ਮੈਂ ਕਿਹਾ ਮਾਲਕ ਨੇ ਮੈਨੂੰ ਮਾਲਕ ਬਣਾ ਕੇ ਭੇਜਿਆ, ਮਾਲਕ ਬਣ ਕੇ ਹੀ ਰਹਿ, ਕੋਈ ਨੌਕਰੀ ਨਹੀਂ ਕਰਨੀ। 5 ਵਜੇ ਆਪਣਾ ਐਨ ਮਜ਼ੇ ਨਾਲ ਉੱਠ ਜਾਈਦਾ, ਨਹਾ ਨੂਹ ਕੇ ਆਰਾਮ ਨਾਲ 7 ਵਜੇ ਤਿਆਰ ਹੋ ਕੇ ਘਰੋਂ ਤੁਰ ਪਈਦਾ। ਬੰਦਾ ਕਹਿੰਦਾ ਮੈਂ ਜ਼ਮੀਨ ਨੂੰ ਛੱਡ ਕੇ ਨਾ ਅਸਮਾਨ ਨੂੰ ਵੀ ਹੱਥ ਪਾ ਕੇ ਥੱਲੇ ਉਤਾਰ ਲਵਾਂ, ਪਰ ਨਹੀਂ ਉਤਾਰ ਸਕਦਾ ਤਾਂ ਗੱਲ ਵੱਖਰੀ ਹੈ। ਕੁਦਰਤ ਦੇ ਅੰਦਰ ਕਿਹਾ ਨਾ, ਸਰਵ ਰੋਗ ਕਾ ਔਖਦ ਨਾਮ, ਨਾਮ ਹੀ ਸਾਰੇ ਰੋਗਾਂ ਦੀ ਦਵਾਈ ਹੈ। ਉਸ ਦਿਨ ਤੋਂ ਅੱਜ ਤੱਕ ਪਾਠ ਹੀ ਕਰ ਰਿਹਾ ਤੇ ਕਰ ਰਿਹਾ, ਤੰਦਰੁਸਤੀ ਹੈ, ਸਿਹਤ ਵੀ ਠੀਕ।
ਸੋ ਪਟਿਆਲਾ ਦੇ ਵਿੱਚ ਤੁਹਾਨੂੰ ਅਕਸਰ ਇਹੋ ਜਿਹੀਆਂ ਕਹਾਣੀਆਂ ਨਾਲ ਜੋੜਦੇ ਹਾਂ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਐਸੇ ਸੰਘਰਸ਼ ਕੀਤੇ ਹੁੰਦੇ ਨੇ ਜੋ ਕਿ ਲੋਕਾਂ ਦੇ ਵਾਸਤੇ ਮਿਸਾਲ ਬਣ ਜਾਂਦੇ ਨੇ ਤੇ ਲੋਕਾਂ ਨੂੰ ਇੱਕ ਐਸੀ ਮੋਟੀਵੇਸ਼ਨ ਦਿੰਦੇ ਨੇ ਕਿ ਉਹਨਾਂ ਨੂੰ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਇੱਕ ਨਾ ਇੱਕ ਆਸ ਹੈ, ਇੱਕ ਰਾਹ ਹੈ, ਇੱਕ ਕਿਰਨ ਹੈ, ਉਹ ਦਿਖਾਣੀ ਸ਼ੁਰੂ ਹੋ ਜਾਂਦੀ ਹੈ। ਸੋ ਅੱਜ ਪਟਿਆਲਾ ਦੇ ਉਸ ਜਗ੍ਹਾ ਉੱਪਰ ਮੌਜੂਦ ਹਾਂ ਜਿੱਥੇ ਪਿਛਲੇ 30 ਸਾਲਾਂ ਤੋਂ ਇੱਕ ਬਜ਼ੁਰਗ ਦੇ ਵੱਲੋਂ ਚਾਹ ਦਾ ਕੰਮ ਕੀਤਾ ਜਾ ਰਿਹਾ। ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਦੁਕਾਨ ਦੇ ਉੱਪਰ ਜਿਹੜਾ ਹੁਣ ਜਿਹੜਾ ਛੱਪਰ ਪਾ ਕੇ ਜਦੋਂ ਮੀਂਹ ਕਣੀ ਦਾ ਮੌਸਮ ਹੁੰਦਾ ਹੈ, ਉਦੋਂ ਵੀ ਜਿਹੜਾ ਇਹ ਚਾਹ ਦਾ ਕੰਮ ਆਪਣਾ ਨਹੀਂ ਰੋਕਦੇ ਤੇ ਇਸ ਸਮੇਂ ਤਰਪਾਲ ਪਾ ਕੇ ਜਿਹੜੀ ਆਪਣੀ ਦੁਕਾਨ ਨੂੰ ਇਸ ਤਰ੍ਹਾਂ ਬਚਾਇਆ ਜਾਂਦਾ ਕਿ ਚਾਹ ਦਾ ਕੰਮ ਜਿਹੜਾ ਉਹ ਚੱਲਦਾ ਰਹੇ। ਹਾਲਾਂਕਿ ਗਰਮੀ ਦਾ ਮੌਸਮ ਹੈ, ਬੇਸ਼ੱਕ ਚਾਹ ਦਾ ਕੰਮ ਜਿਹੜਾ ਘੱਟ ਚੱਲਦਾ ਹੈ, ਪਰ ਬਾਬਾ ਜੀ ਦੇ ਵੱਲੋਂ ਰੋਜ਼ਾਨਾ ਸਵੇਰੇ ਤੜਕੇ ਉੱਠ ਕੇ ਇਹ ਕੰਮ ਜਿਹੜੀ ਹੈ ਉਹ ਸ਼ੁਰੂ ਕਰਤਾ ਜਾਂਦਾ ਤੇ ਸ਼ਾਮ ਤੱਕ ਜਿਹੜਾ ਕਿ ਆਪਣੀ ਕਿਰਤ ਕਮਾਈ ਹੈ ਉਹ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਉਹ ਥੋੜਾ ਬਦਲ ਚੁੱਕਾ ਹੈ ਕਿਉਂਕਿ ਲੋਕ ਚਾਹ ਵੱਲ ਜਿਹੜਾ ਘੱਟ ਆਉਂਦੇ ਨੇ, ਪਰ ਜਿਹੜੇ ਸ਼ੌਕੀਨ ਨੇ ਗੱਪਾਂ ਮਾਰਨ ਦੇ, ਅਖਬਾਰ ਪੜ੍ਹਨ ਦੇ, ਉਹ ਇੱਥੇ ਆ ਕੇ ਜ਼ਰੂਰ ਚਾਹ ਪੀਂਦੇ ਨੇ। ਗੱਲਬਾਤ ਬਾਬਾ ਜੀ ਨਾਲ ਕਰ ਰਹੇ ਹਾਂ। ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਿਥੀ ਸਿੰਘ।
ਪ੍ਰਿਥੀ ਜੀ, ਕਿੰਨੀ ਉਮਰ ਹੋ ਚੁੱਕੀ ਹੈ?
ਮੇਰੀ 78 ਸਾਲ।
70 ਸਾਲ ਹੋ ਗਏ ਜੀ। ਤੇ ਕਿੰਨੇ ਚਿਰਾਂ ਤੋਂ ਇਹ ਚਾਹ ਦਾ ਕੰਮ ਕਰ ਰਹੇ ਹੋ?
ਮੈਨੂੰ 24 ਸਾਲ ਇੱਥੇ ਹੋ ਗਏ ਨੇ, 12-13 ਸਾਲ ਹਸਪਤਾਲ ਦੇ ਅੱਗੇ ਲਾਏ ਨੇ, ਰੇਹੜੀ ਲਾ ਕੇ 150-200 ਗਜ਼ ਜਗ੍ਹਾ ਰੋਕ ਕੇ। ਬਥੇਰਾ ਕੰਮ ਸੀਗਾ, ਕੋਈ ਗੱਲ ਨਹੀਂ, ਹਰ ਚੀਜ਼ ਦੀ ਕੋਈ ਕਮੀ ਪੇਸ਼ੀ। ਜਦੋਂ ਕਾਰਪੋਰੇਸ਼ਨ ਬਣੀ ਹੈ ਉਸ ਵੇਲੇ ਤੇ ਉਹਨਾਂ ਨੇ ਦੁਕਾਨਾਂ ਚੱਕ ਦਿੱਤੀਆਂ ਸੀ, ਉਸ ਵੇਲੇ ਮੈਂਨੇ ਦੁਕਾਨ ਲੈ ਲਈ, ਇਹ 98 ਦੀ ਗੱਲ ਹੈ। ਤੇ ਮੈਂ 2000 'ਚ ਇੱਥੇ ਆ ਗਿਆ, ਉਸ ਵੇਲੇ ਤਾਂ ਚਾਹ ਦਾ ਹੀ ਕੰਮ ਸੀ।
ਬਾਬਾ ਜੀ, ਕਿੰਨੇ ਕੁ ਵਜੇ ਸਵੇਰੇ ਉੱਠ ਕੇ ਜਿਹੜਾ ਕੰਮ ਕਰਨਾ ਸ਼ੁਰੂ ਕਰਦੇ ਹੋ? ਕਿਉਂਕਿ ਇੱਕ ਚਾਹ ਦਾ ਕੰਮ ਕਹਿੰਦੇ ਬੜਾ ਮਿਹਨਤ ਵਾਲਾ ਕੰਮ ਹੁੰਦਾ, ਕਿੰਨੇ ਕੁ ਵਜੇ ਉੱਠ ਜਾਂਦੇ ਸਵੇਰੇ?
ਉੱਠ ਤਾਂ ਮੈਂ ਸਵੇਰੇ ਹੀ ਜਾਂਦਾ ਜੀ, ਕੁਦਰਤੀ ਮਹਾਰਾਜ ਦੀ ਉਸ ਕਿਰਪਾ ਦੇ ਨਾਲ 5 ਵਜੇ ਆਪਣਾ ਐਨ ਮਜ਼ੇ ਨਾਲ ਉੱਠ ਜਾਈਦਾ, ਨਹਾ ਨੂਹ ਕੇ ਆਰਾਮ ਨਾਲ 7 ਵਜੇ ਤਿਆਰ ਹੋ ਕੇ ਘਰੋਂ ਤੁਰ ਪਈਦਾ ਤੇ ਆ ਪਹੁੰਚ ਜਾਈਦਾ ਆਰਾਮ ਨਾਲ। ਹੁਣ ਕਿਹੜਾ ਆਪਣੇ ਉਮਰ ਦੇ ਹਿਸਾਬ ਨਾਲ ਜਿੰਨਾ ਕੁ ਕੰਮ ਹੁੰਦਾ ਉਨਾ ਕੁ ਕਰਨਾ ਹੁੰਦਾ। ਇਸ ਕਰਕੇ ਸਮਾਨ ਕੱਢਣਾ ਤੇ ਸਮਾਨ ਰੱਖਣਾ ਵੀ ਆਪਣੀ ਸਾਰੀ ਜ਼ਿੰਮੇਵਾਰੀ ਹੈ। ਇਕੱਲੇ ਬੰਦੇ ਆ, ਸਭ ਕਰਨਾ। ਰਾਤ ਨੂੰ ਜਾਣ ਵੇਲੇ ਵੀ 8:45 ਵਜੇ ਜਾਈਦਾ, ਆਰਾਮ ਨਾਲ ਸਾਰਾ ਕੰਮ ਚੱਲਦਾ। ਕੋਈ ਦੌੜ ਭੱਜ ਵਾਲਾ ਕੰਮ ਦੇਣ ਦਾ ਨਾ ਛੱਡਿਆ ਹੋਇਆ, ਜੇ ਇੱਥੇ ਕੋਈ ਗਾਹਕ ਆ ਗਿਆ ਠੀਕ ਹੈ, ਨਾ ਆਇਆ ਨਾ ਸਹੀ, ਆਰਾਮ ਦੀ ਬੈਠੇ ਆ ਕੇ ਪਾਠ ਕਰ ਲਈਦਾ ਜਾਂ ਅਖਬਾਰ ਪੜ੍ਹ ਲਈ।
ਬਾਬਾ ਜੀ, ਸਮੇਂ ਦਾ ਕੋਈ ਫਰਕ ਪੈ ਗਿਆ, 28, 29 ਸਾਲ, 30 ਸਾਲ ਪਹਿਲਾਂ ਦੀ ਗੱਲ ਹੈ, ਕੋਈ ਸਮਾਂ ਹੋਰ ਸੀਗਾ, ਉਦੋਂ ਕਾਰੋਬਾਰ ਵੀ ਤੇਜ਼ ਹੁੰਦੇ ਹੋਣੇ ਆ, ਤੁਹਾਡੀ ਉਮਰ ਵੀ ਜਿਹੜੀ ਕਿ ਜਵਾਨੀ ਵਿੱਚ ਸੀ, ਭੱਜ ਦੌੜ ਵੀ ਹੋ ਜਾਂਦੀ ਹੋਣੀ, ਕਿੰਨਾ ਕੁ ਫਰਕ ਹੈ ਉਸ ਚੀਜ਼ ਨੂੰ?
ਉਸੇ ਸਾਰੀ ਚੀਜ਼ ਦਾ ਬੜਾ ਫਰਕ ਹੁੰਦਾ ਜੀ, ਜਵਾਨੀ ਜਵਾਨੀ ਹੁੰਦੀ ਹੈ। ਬੰਦਾ ਕਹਿੰਦਾ ਮੈਂ ਜ਼ਮੀਨ ਨੂੰ ਛੱਡ ਕੇ ਨਾ ਅਸਮਾਨ ਨੂੰ ਵੀ ਹੱਥ ਪਾ ਕੇ ਥੱਲੇ ਉਤਾਰ ਲਵਾਂ, ਪਰ ਨਹੀਂ ਉਤਾਰ ਸਕਦਾ ਤਾਂ ਗੱਲ ਵੱਖਰੀ ਹੈ। ਇਹ ਆਪਣੀ ਆਪਣੀ ਹਿੰਮਤ ਦੀ ਗੱਲ ਹੈ। ਜੇ ਹਿੰਮਤ ਦੇਖੋਗੇ ਤਾਂ ਸਾਰੀਆਂ ਹਿੰਮਤਾਂ ਦੀਆਂ ਹੀ ਗੱਲਾਂ ਨੇ, ਜਿਹੜੇ ਹੁਣ ਤੱਕ ਆਪਣਾ ਘਰ ਵੀ ਬਣਾਇਆ, ਵਿਆਹ ਵੀ ਕਰਾਇਆ, ਸਭ ਕੁਝ ਕਰਿਆ, ਬਾਲ ਬੱਚੇ ਵੀ ਹੈਗੇ ਨੇ, ਅੱਗੇ ਮੁੰਡੇ ਦਾ ਵਿਆਹ ਵੀ ਕਰਿਆ, ਕੁੜੀ ਦਾ ਵੀ ਕਰਿਆ, ਅਜੇ ਵੀ ਠੀਕ ਹੈ, ਕਾਇਮ ਹੈ। ਮਹਾਰਾਜ ਸਭ ਕੁਝ ਰੱਖਿਆ ਹੋਇਆ, ਉਸ 'ਤੇ ਹੀ ਰੱਖਿਆ ਹੋਇਆ। 78 ਸਾਲ ਦੀ ਉਮਰ ਵਿੱਚ ਵੀ ਜੇ ਕੋਈ ਕਹੇ ਵੀ ਦੌੜਨਾ ਨਹੀਂ ਹੈ, ਉਹ ਵੀ ਤਿਆਰ।
ਤੋ ਬਿਲਕੁਲ ਜੀ, ਹੌਸਲੇ ਬਿਲਕੁਲ ਬੁਲੰਦ ਨੇ। ਕਹਿੰਦੇ 78 ਸਾਲ ਦੀ ਉਮਰ ਹੈ ਤੇ ਹੁਣ ਵੀ ਦੌੜ ਲਾਉਣ ਨੂੰ ਬਿਲਕੁਲ ਤਿਆਰ ਨੇ। ਬਾਪੂ ਜੀ, ਸਮਾਂ 78 ਸਾਲ ਜ਼ਿੰਦਗੀ ਦਾ, ਬਹੁਤ ਤਜਰਬੇ ਜ਼ਿੰਦਗੀ 'ਚ ਰਹੇ ਹੋਣੇ ਆ। ਕੋਈ ਸੰਘਰਸ਼ ਐਸਾ, ਕੋਈ ਐਸੀ ਗੱਲਬਾਤ ਯਾਦ ਹੈ ਪੁਰਾਣੀ ਜਿਸ 'ਚ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ ਹੋਵੇ?
ਸੰਘਰਸ਼ ਤਾਂ ਸਾਰੀ ਸੰਘਰਸ਼ ਤੇ ਹੈ ਜੀ। ਪਹਿਲਾਂ ਮੈਨੇ ਮੈਟ੍ਰਿਕ ਚੋਂ ਬਾਹਰ ਚ ਫੇਲ ਹੋ ਗਿਆ ਸੀ, 63 ਡਿਸਕੁਆਲੀਫਾਈ ਹੋ ਗਿਆ ਸੀ। 66 ਚ ਮੈਨੇ ਰੇਹੜੀ ਲਾਈ ਸੀ ਸਬਜ਼ੀ ਦੀ, 25 ਸਾਲ ਸਬਜ਼ੀ ਦੀ ਰੇਹੜੀ ਲਾਈ ਹੈ। ਕਮਾਲ ਦੀਆਂ ਗੱਲਾਂ ਨੇ। ਮੈਨੂੰ 10 ਦਿਨ ਰੇਹੜੀ ਲਾਏ ਨੂੰ ਹੋਏ ਸੀਗੇ, ਤੁਸੀਂ ਦੇਖੋਗੇ ਵੀ ਕੀ ਕਹਿੰਦਾ ਪਿਆ ਵੀ 10 ਦਿਨ ਰੇਹੜੀ ਹੋਏ ਨੇ ਤੇ ਮੈंने 300 ਰੁਪਇਆ ਕਮਾ ਲਿਆ। ਕੁਦਰਤੀ ਮੈਂ ਪਾਸ ਹੋ ਗਿਆ ਮੈਟ੍ਰਿਕ ਚੋਂ, 10 ਦਿਨ ਹੋਏ ਸੀਗੇ ਸਿਰਫ। ਤੇ ਬਸ ਮੈਂ ਬਿਜਲੀ ਬੋਰਡ 'ਚ ਰਘੁਨੰਦਨ ਪ੍ਰਸਾਦ ਮੜੀਆ ਹੁੰਦਾ ਸੀ, head store keeper power house. ਮੈਨੂੰ ਇਹ ਮਿੰਨਤਾਂ ਕਰ ਹਟਿਆ, 100 ਰੁਪਏ ਤਨਖਾਹ ਹੁੰਦੀ ਸੀ। ਮੈਂ ਕਿਹਾ ਜੀ ਮੈਂ ਤਾਂ 1000 ਦਾ ਕਾਰੀਗਰ ਬਣ ਗਿਆ, ਮੈਂ ਕਿਵੇਂ 100 ਰੁਪਏ ਦੀ ਨੌਕਰੀ ਕਰ ਲਾਂ? ਮੈਂ ਬਿਲਕੁਲ ਨਹੀਂ ਕੀਤੀ ਜੀ, ਬਿਲਕੁਲ ਨਹੀਂ ਕੀਤੀ, ਮਨ ਹੀ ਨਹੀਂ ਕੀਤਾ। ਮੈਂ ਕਿਹਾ ਮਾਲਕ ਨੇ ਮੈਨੂੰ ਮਾਲਕ ਬਣਾ ਕੇ ਭੇਜਿਆ, ਮਾਲਕ ਬਣ ਕੇ ਹੀ ਰਹਿ, ਕੋਈ ਨੌਕਰੀ ਨਹੀਂ ਕਰਨੀ, ਕਰੀ ਹੋਈ ਨਹੀਂ।
ਯਾਨੀ ਕਿ ਸਾਰੀ ਉਮਰ ਮਾਲਕੀ ਕੀਤੀ ਹੈ, ਭਾਵੇਂ ਰੇਹੜੀ ਤਾਂ ਵੀ ਆਪ ਮਾਲਕ ਸੀਗੇ, ਦੁਕਾਨ ਅੱਜ ਉਹਦੇ ਮਾਲਕ ਹੋ।
ਅਜੇ ਤੱਕ ਇਹ ਕੰਮ ਕੀਤਾ ਸੀਗਾ, ਅਜੇ ਵੀ ਮਾਲਕ ਨੇ ਉੱਥੇ ਹੀ ਰੱਖਿਆ। ਚਾਹੇ ਕਹਿੰਦੇ ਕੰਮ ਹੋਵੇ ਨਾ ਹੋਵੇ, ਆ ਰਹੇ ਮਾਲਕ ਬੈਠਣ ਦਾ ਟਿਕਾਣਾ ਬਣਿਆ ਹੋਇਆ ਹੈ, ਕਿਉਂ ਨਹੀਂ ਬੈਠਾਂਗੇ? ਆ ਕੇ ਬੈਠਾਂਗੇ ਤਾਂ ਹੀ ਕੁਝ ਲੱਭੇਗਾ, ਜੇ ਨਹੀਂ ਬੈਠਾਂਗੇ, ਘਰ ਬੈਠੇ ਤਾਂ ਨੀਂਦਰ ਹੀ ਕਰਨੀਆਂ ਨੇ। ਇੱਥੇ ਆ ਕੇ ਪਾਠ ਕਰ ਲਈਦਾ, ਅਖਬਾਰ ਪੜ੍ਹ ਲਈਦੀ ਹੈ, ਸਾਰਾ ਦਿਨ ਪਾਠ 'ਚ ਲੰਘ ਜਾਂਦਾ, ਬੜਾ ਵਧੀਆ ਲੱਗਦਾ। ਮਾੜਾ ਜਿਹਾ ਵੀ ਮਨ ਦੇ ਉੱਤੇ ਕੋਈ ਟੈਨਸ਼ਨ ਨਹੀਂ ਆਉਂਦੀ, ਸਾਰਾ ਦਿਨ ਚੁਸਤ ਰਹੀਦਾ।
ਤੋ ਬਿਲਕੁਲ ਜੀ, ਲਗਾਤਾਰ ਕਹਿੰਦੇ ਨੇ ਕਿ 30 ਸਾਲ ਹੋ ਚੁੱਕੇ ਕੰਮ ਕਰਦੇ ਆ। ਤਸਵੀਰਾਂ ਨੇ ਕਿ ਇੱਥੇ ਹੀ ਜਿਹੜਾ ਕਿ ਬਾਪੂ ਨੇ ਸ਼ੁਰੂਆਤ ਕਾਫੀ ਸਾਲਾਂ ਪਹਿਲਾਂ ਕੀਤੀ ਤੇ ਅੱਜ ਵੀ ਜਿਹੜਾ ਕਿ ਇੱਥੇ ਆਪਣਾ ਕਾਰੋਬਾਰ ਕਰਦੇ ਦਿਖਾਈ ਦੇ ਨੇ। ਬੇਸ਼ੱਕ ਸਮਾਂ ਬਦਲ ਚੁੱਕਾ ਹੈ, ਹਿੰਮਤ ਨਹੀਂ ਰਹੀ ਹੈ। ਪਹਿਲਾਂ ਮੁੰਡੇ ਰੱਖੇ ਹੋਏ, ਸਪਲਾਈ ਚੱਲਦੀ ਸੀ ਕੰਮ ਦੀ, ਤੇ ਹੁਣ ਜਿਹੜਾ ਗਾਹਕ ਆ ਗਿਆ ਉਹਨੂੰ ਚਾਹ ਪਿਲਾ ਦਿੱਤੀ ਜਾਂਦੀ ਹੈ ਤੇ ਜਿਹੜਾ ਨਹੀਂ ਆ ਉਹ ਰੱਬ ਰਾਜੀ, ਕਿਉਂਕਿ ਇੱਥੇ ਅਖਬਾਰ ਪੜ੍ਹਦੇ ਨੇ, ਪਾਠ ਕਰਦੇ ਬਾਪੂ ਜੀ ਅਕਸਰ ਦਿਖਾਈ ਦਿੰਦੇ ਨੇ। ਸੋ ਇਹਨਾਂ ਕੰਮਾਂ ਦੇ ਵਿੱਚ ਜਿਹੜੇ ਬਾਪੂ ਜੀ ਅਕਸਰ ਦਿਖਾਈ, ਬਾਪੂ ਜੀ, ਇਹਨਾਂ ਦੇ ਨਾਲ ਨਾਲ ਤੁਸੀਂ ਇੱਕ ਲੋਕਾਂ ਦੀ ਭਲਾਈ ਦਾ ਵੀ ਕੰਮ ਸ਼ੁਰੂ ਕੀਤਾ, ਜਿਹੜਾ ਤੁਸੀਂ ਦੱਸ ਰਹੇ ਸੀ ਕਿ ਕਿਸ ਤਰੀਕੇ ਦਾ ਕੀ ਚੀਜ਼ ਹੈ ਉਹ?
ਜੇ ਕਿਸੇ ਦੇ ਪੈਰਾਂ ਤੋਂ ਲੈ ਕੇ ਬੈਕ ਤੱਕ ਜਿੱਥੇ ਵੀ ਕੋਈ ਦਰਦ ਹੋਵੇ, ਮੈਂ ਉਸੇ ਵੇਲੇ ਠੀਕ ਕਰਦਾ ਬਿਨਾਂ ਦਵਾਈ ਤੋਂ। ਬਾਹਾਂ ਆਕੜ ਜਾਂਦੀਆਂ, ਗਰਦਨ ਆਕੜ ਜਾਂਦੀ ਹੈ, ਜਿਹਨੂੰ ਡਾਕਟਰ ਪੱਟੇ ਪਾ ਦਿੰਦੇ ਨੇ, ਕੋਈ ਪੱਟਾ ਪਾਉਣ ਦੀ ਲੋੜ ਨਹੀਂ, ਉਸੇ ਵੇਲੇ ਠੀਕ ਕਰਦਾ।
ਇਹ ਬਾਪੂ ਜੀ ਕੀ ਕੋਈ ਸ਼ਫਾ ਹੈ, ਇਸ ਦੀ ਟ੍ਰੇਨਿੰਗ ਲਈ ਹੈ ਜਾਂ ਕਿਵੇਂ ਬਣਿਆ ਇਹ ਸਾਰਾ?
ਨਹੀਂ, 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 ਆਪਣੇ ਆਪ ਇਹ ਕੁਦਰਤ ਵੱਲੋਂ ਸਿਖਾਇਆ ਗਿਆ। ਇੱਥੇ ਇੱਕ ਕੈਂਪ ਲੱਗਿਆ ਸੀ, ਨਾਮ ਸਿਮਰਨ ਕੈਂਪ।
ਜਿਹਨੂੰ ਕਹਿੰਦੇ ਸਰਵ ਰੋਗ ਕਾ ਔਖਦ ਨਾਮ, ਉਸ ਤੋਂ ਕੁਝ ਸਿੱਖਿਆ ਮਿਲੀਆਂ। ਮੈਂ ਉਹਨਾਂ ਦਿਨਾਂ 'ਚ ਆਪਣੇ ਗਲੇ ਦਾ ਆਪਰੇਸ਼ਨ ਕਰੀ ਫਿਰਦਾ ਸੀ। ਮੇਰੇ ਗਲੇ ਇਹੋ ਜਿਹੇ ਹੋ ਗਏ ਸੀ ਜਿਵੇਂ ਕੈਂਸਰ ਅੱਕ ਗਏ ਸੀਗੇ, ਜਿਵੇਂ ਕੈਂਸਰ ਹੁੰਦਾ। ਉਹ ਕੁਦਰਤ ਨੇ ਮੇਰੇ 5.5 ਮਹੀਨੇ ਲਵਾ ਕੇ ਮਗਰ ਮੇਰਾ ਉਹ ਟੈਂਸਰ ਟੂੰਸਰ ਸਭ ਠੀਕ ਕਰਤਾ। ਮੈਨੂੰ ਤਜਰਬਾ ਕੋਈ ਲੱਭਿਆ ਤੇ ਉਸ ਤੋਂ ਬਾਅਦ ਮੈंने ਆਹ ਗੱਲਾਂ ਸਿੱਖੀਆਂ ਨੇ ਬਈ ਕੁਦਰਤ ਨੇ ਜਦ ਕਿਹਾ ਨਾ ਸਰਵ ਰੋਗ ਕਾ ਔਖਦ ਨਾਮ, ਨਾਮ ਹੀ ਸਾਰੇ ਰੋਗਾਂ ਦੀ ਦਵਾਈ ਹੈ। ਉਹ ਦਿਨ ਤੋਂ ਅੱਜ ਤੱਕ ਪਾਠ ਹੀ ਚੱਲ ਰਿਹਾ ਤੇ ਚੱਲ ਰਿਹਾ, ਕੰਮ ਵੀ ਹੈ, ਸਿਹਤ ਵੀ ਠੀਕ।
ਜਿਹੜੀ ਉਹ ਸੇਵਾ ਕਰਦੇ ਹੋ, ਕੁਝ ਮਾਇਆ ਭੇਟਾ ਵੀ ਲੈਂਦੇ ਹੋ ਕਿ ਫ੍ਰੀ ਸੇਵਾ ਜਿਹੜਾ ਬੰਦਾ ਨਹੀਂ ਦੇਣ ਜੋਗਾ?
ਇਹ ਵੀ ਕਰ ਰਹੀ ਦੀ ਹੈ, ਜਿੱਥੇ ਸਹੀ ਫ੍ਰੀ ਵਾਲੀ ਹੁੰਦੀ ਹੈ, ਤਕਰੀਬਨ ਪੈਸੇ ਜਿੰਨਾ ਜ਼ੋਰ ਲੱਗਦਾ ਉਸ ਹਿਸਾਬ ਨਾਲ 500 ਰੁਪਇਆ। ਤੁਸੀਂ ਦੱਸਿਓ ਹੁੰਦਾ ਅੱਜ ਕੱਲ੍ਹ ਦੇ ਜ਼ਮਾਨੇ 500 ਤਾਂ ਡਾਕਟਰ ਫੀਸ ਪਤਾ ਨਹੀਂ 5-5 ਹਜ਼ਾਰ ਰੱਖ ਦਿੱਤੀ ਹੈ। ਮੈਂ 500 ਲੈ ਵੀ ਲੈਂਦਾ, ਠੀਕ ਕਰਨ ਦੇ ਪੈਸੇ ਲੈਂਦਾ। ਤੁਸੀਂ ਕਹੋਗੇ ਕਿ ਇੱਕ ਆਈਟਮ ਠੀਕ ਕਰਨ ਦੇ 500 ਲੈ ਲੈਂਦਾ, ਕਹੋਗੇ ਤੁਸੀਂ ਇਹ ਕਮਾਲ ਦੀ ਗੱਲਾਂ ਨੇ। ਫਿਰ ਤੁਹਾਨੂੰ ਬੈਕ ਪੇਨ ਹੋ ਜਾਂਦੀ ਹੈ, ਡਾਕਟਰ ਕੋਲ ਨਹੀਂ ਠੀਕ ਹੁੰਦੀ, ਮੈਂ ਉਸੇ ਵੇਲੇ ਠੀਕ ਕਰਦਾ। ਜੇ ਸਾਇਟਿਕਾ ਦਾ ਦਰਦ ਜਿਹੜਾ ਲੱਤ ਤੋਂ ਉੱਠ ਕੇ ਪਿੱਛੇ ਬੈਕ ਤੇ ਜਾ ਅਟਕਦਾ, ਉਹ 1000 ਰੁਪਏ ਦਾ ਕੰਮ ਹੈ। ਦੋ ਚੀਜ਼ਾਂ ਨੇ, ਦੋ ਚੀਜ਼ਾਂ ਡਾਕਟਰ ਕੋਲ ਜ਼ੋਰ ਲਾ ਲੈਣ ਤਾਂ ਠੀਕ ਹੈ, ਨਹੀਂ ਹੁੰਦਾ ਉਸੇ ਵੇਲੇ ਠੀਕ ਕਰੀਦਾ।
ਬਾਪੂ, ਚਾਹ ਦੇ ਕੰਮ 'ਚ ਪਹਿਲਾਂ ਦੇ ਸਮੇਂ ਵਿੱਚ ਕਹਿੰਦੇ ਮੁੰਡੇ ਰੱਖੇ ਸਪਲਾਈ, ਉਦੋਂ ਕਿੰਨੀ ਕਮਾਈ ਸੀ ਤੇ ਹੁਣ ਕਿੰਨੀ ਕਮਾਈ ਹੈ?
ਕਮਾਈ ਪਹਿਲਾਂ ਬੜੀ ਕਮਾਈ ਸੀ ਜੀ, ਕਿਉਂਕਿ ਹਰ ਚਾਹੇ ਨਾ ਵੀ ਮੁੰਡੇ ਰੱਖੇ ਹੋਣ ਤਾਂ ਵੀ ਕਮਾਈ ਸੀਗੀ, ਜੇ ਰੱਖੇ ਹੋਣ ਤਾਂ ਵੀ ਦੌੜ ਦੌੜ ਕੇ ਇਕੱਲਾ ਹੀ ਕਰੀ ਜਾਂਦਾ ਸੀਗਾ। ਆ ਗਿਆ ਮੁੰਡੇ ਨੂੰ, ਉਹਨਾਂ ਦੇ ਸਹਾਰਾ ਨਹੀਂ ਵੇਖਿਆ ਮੈਂ, ਜਦ ਤੱਕ ਕਰਿਆ ਤਾਂ ਐਨ ਆਪਣੀ ਮਜ਼ੇ ਉਸ ਨਾਲ ਕਰਿਆ। ਇਕੱਲਾ ਬੰਦਾ ਜਿਹੜਾ ਹੈ ਸਾਰਾ ਆਪਣਾ ਸਮਾਨ ਪੰਪ ਲਾਇਆ ਵਾ, ਸਾਰਾ ਕੁਝ ਹੋਇਆ ਸੀ। ਚੀਜ਼ ਤਾਂ ਸਾਰੀ ਜਿਹੜੀ ਆਪਣੇ ਕੋਲ ਹੋਣੀ ਚਾਹੀਦੀ ਹੈ। ਭਾਂਡੇ ਹੱਥ ਧੋਣ ਦਾ ਕੀ ਹੁੰਦਾ, ਸਭ ਕੁਝ ਭਾਂਡੇ ਧੋਏ ਜਾਂਦੇ, ਸਭ ਕੁਝ ਹੋ ਜਾਂਦਾ। ਹਿੰਮਤ ਹੋਣੀ ਚਾਹੀਦੀ ਹੈ। ਜਦ ਹਿੰਮਤ ਹੈ ਤਾਂ ਸਾਰਾ ਕੁਝ ਹੈ, ਜਾਂ ਹਿੰਮਤ ਖਤਮ ਹੋ ਜਾਏਗੀ ਤਾਂ ਅਸੀਂ ਵੀ ਉੱਪਰ ਚਲੇ ਜਾਣਾ ਹੈ। ਸਾਨੂੰ ਕੀ ਪਤਾ ਲੱਗਣਾ ਕਦੋਂ ਜਾਣਾ, ਇਹ ਵੀ ਨਹੀਂ ਪਤਾ ਲੱਗਣਾ। ਤੁਸੀਂ ਉਹ ਦੇਖੋਗੇ ਜੇ ਮੈਂ ਗੋਡੇ ਗੁੱਡੇ ਡਾਕਟਰ ਕਹਿੰਦੇ ਬਦਲਣੇ ਵਾਲੇ ਨੇ, ਬਿਲਕੁਲ ਬਦਲਣ ਦੀ ਲੋੜ ਨਹੀਂ, ਉਸੇ ਵੇਲੇ ਠੀਕ ਕਰਦਾ। ਡਾਕਟਰ ਕਹਿ ਦਿੰਦੇ ਨੇ ਗਰੀਸ ਖਤਮ ਹੋ ਗਈ ਹੈ, ਗਰੀਸ ਖਤਮ ਹੋ ਜਾਏ ਉਸ ਨੂੰ ਵੀ ਉਸੇ ਵੇਲੇ ਠੀਕ ਕਰਨਾ। ਜੇ ਤੁਹਾਡੇ ਯੂਰਿਕ ਐਸਿਡ ਵੱਧ ਗਿਆ, ਬਿਨਾਂ ਦਵਾਈ ਤੋਂ ਉਸੇ ਵੇਲੇ ਉਹਨੂੰ 3 ਦਿਨ ਆਉਣਾ ਪੈਂਦਾ, ਬਿਲਕੁਲ ਠੀਕ ਕਰਨਾ। 3 ਦਿਨ ਦੇ ਲੈਂਦਾ 500 ਰੁਪਏ ਹੀ ਆ, 2 ਦਿਨ ਫ੍ਰੀ ਕਰਨਾ। ਜੇ ਕੋਲੇਸਟ੍ਰੋਲ ਵੱਧ ਗਏ ਨੇ, ਰਾਤ ਨੂੰ ਖੱਲੀਆਂ ਚੜ੍ਹਦੀਆਂ ਨੇ, ਸੁੱਤੇ ਪਏ ਹਾਏ ਹਾਏ ਕਰਦੇ ਤੁਰਦੇ ਇੰਝ ਨਹੀਂ ਤੁਰਿਆ ਜਾਂਦਾ, ਉਸੇ ਦੌੜਾ ਦਈਦਾ, ਉਸਨੂੰ ਵੀ 3 ਦਿਨ ਆਉਣਾ ਪੈਂਦਾ, ਬਿਲਕੁਲ ਠੀਕ ਕਰ ਦਈਦਾ। ਆਪਣੇ ਆਪ ਕਹੋਗੇ ਤੁਸੀਂ ਕਮਾਲ ਦੀ ਗੱਲ।
ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਹੈ ਜਿਹੜੇ ਹਿੰਮਤ ਹਾਰ ਚੁੱਕੇ ਨੇ ਇੰਨੀ ਉਮਰ ਦੇ ਵਿੱਚ, 50 ਸਾਲ ਅਗਲੇ ਟੱਪਦੇ, ਅਗਲੇ ਕਹਿੰਦੇ ਅੱਜਕੱਲ ਉਮਰਾਂ ਘੱਟ ਗਈਆਂ, ਉਹਨਾਂ ਨੂੰ ਕੀ ਸੰਦੇਸ਼ ਹੈ ਵੀ ਮਨ ਹਾਰ ਜਾਂਦੇ, ਹਿੰਮਤ ਹਾਰ?
ਉਹ ਤਾਂ ਉਹਨਾਂ ਨੂੰ ਮੰਨ ਲਈ, ਉਹਨਾਂ ਨੇ ਕਦੇ ਸੋਚਿਆ ਹੀ ਨਹੀਂ ਹੈ ਜ਼ਿੰਦਗੀ 'ਚ। ਜੇ ਕੋਈ ਸੰਘਰਸ਼ ਜਾਰੀ ਰੱਖਣ, ਕਿਸੇ ਕਿਸੇ ਚਿੰਤਾ ਵਾਲੇ ਪਾਸੇ ਨਾ ਲਾਣ ਆਪਣਾ। ਜਿਨ੍ਹਾਂ ਨੇ ਵੇਟ ਵਧਾ ਲਿਆ ਨਾ, ਵੇਟ ਵਧਾ ਕੇ ਪੇਟ ਵਧਾ ਲਿਆ, ਪੇਟ ਵਧਾ ਕੇ ਗਲ ਆਪਣੀ ਬਿਮਾਰੀ ਗਲ ਪਾ ਲਈ, ਉਹੀ ਸਮਝੋ ਉਹਨਾਂ ਦੀ ਸਾਰੀ ਕਾਰਗੁਜ਼ਾਰੀ ਦਾ ਖਾਤਮਾ ਹੈ। ਉਹ ਜਿਸ ਵੇਲੇ 50 ਸਾਲ ਦੀ ਉਮਰ ਹੋ ਜਾਂਦੀ ਹੈ, ਜਿਸ ਬੰਦੇ ਨੇ ਆਪਣੀ ਉਚਾਈ ਦੇ ਹਿਸਾਬ ਨਾਲ ਉਹਨਾਂ 5-10 ਕਿਲੋ ਪਰ ਫੁੱਟ ਰੱਖਿਆ, ਉਹ ਦੌੜਿਆ ਫਿਰਿਆ ਜਾਊਗਾ ਤੇ ਨੱਠਿਆ ਰਹੂਗਾ। ਜਿਸ ਨੇ 10 ਕਿਲੋ ਪਰ ਫੁੱਟ ਨਹੀਂ ਰੱਖਿਆ, ਉਹ ਬਿਮਾਰ ਹੀ ਬਿਮਾਰ ਹੈ। ਜਿਹਨੇ ਇਹ ਕੁਦਰਤ ਨੇ ਸਾਨੂੰ ਗੰਦ ਦੀ ਬੋਰੀ ਦਿੱਤੀ ਹੋਈ ਹੈ, ਜਿੰਨੇ ਸਾਡੇ ਵਾਲ ਨੇ ਸਾਰੇ ਮਸਾਮ ਨੇ, ਤੇ ਥੋੜ੍ਹਾ ਜਿਹਾ ਪਸੀਨਾ ਆਉਂਦਾ ਤੇ ਉਹਦੀ ਬੋ ਝੱਲੀ ਨਹੀਂ ਜਾਂਦੀ। ਮਾਂ ਦੇ ਪੇਟ 'ਚ ਬੰਦਾ ਨੰਗਾ ਨਹਾਉਂਦਾ, ਨੰਗਾ ਖਾਂਦਾ, ਤਾਂ ਕਹਿੰਦਾ ਮੇਰੇ ਵਰਗਾ ਕੱਪੜੇ ਪਾ ਕੇ ਕਹਿੰਦਾ ਮੇਰੇ ਵਰਗਾ ਕੋਈ ਹੈ ਨਹੀਂ। ਮੈਂ ਉਹਨਾਂ ਨੂੰ ਕੱਖ ਨਹੀਂ ਸਮਝਦਾ। ਇੱਕ ਗੰਦ ਦੀ ਬੋਰੀ ਨਾਲ ਲੈ ਕੇ ਆਪਣੇ ਆਪ ਨੂੰ ਗਿਣਦਾ ਹੁੰਦਾ ਮੈਂ ਬਹੁਤ ਵਧੀਆ ਲੱਗ ਰਿਹਾ।
ਸੋ ਬਿਲਕੁਲ ਜੀ,
ਇਹਦੇ ਪੇਟ 'ਚ ਤਾਂ ਉੱਥੇ ਖਾਇਆ ਨੰਗਾ, ਉੱਥੇ ਹੀ ਨਹਾਇਆ ਨੰਗਾ, ਸਭ ਕੁਛ ਉਸੇ ਤਾਂ ਉਹਨੇ ਬਾਹਰ ਨਿਕਲ ਸਕਦੇ। ਮਾਰੀ ਚੀਕ ਤੇ ਉਹ ਚਲੇ ਕਰੇ ਮੈਨੂੰ ਬਾਹਰ ਕਰ ਦਿਓ, ਬਾਹਰ ਕਰ ਦਿਓ। ਤੇ ਕੁਦਰਤ ਨੇ ਬਾਹਰ ਕੱਢਿਆ, ਉਸਨੇ ਆਪਣਾ ਜਲਵਾ ਦਿਖਾਇਆ। ਤੁਸੀਂ ਵੀ ਆਪਣਾ ਦਿਖਾਓ ਕੁਛ, ਤਾਂ ਹੀ ਪਤਾ ਲੱਗੇਗਾ।
ਸੋ ਬਿਲਕੁਲ ਜੀ, ਲੋਕ ਅਕਸਰ ਕਹਿੰਦੇ ਨੇ, ਕਹਿੰਦੇ ਕਿ ਹਿੰਮਤ ਹਾਰ ਜਾਂਦੇ ਨੇ, ਕੁਝ ਉਮਰਾਂ ਹੁੰਦੀਆਂ ਨੇ, ਪਰ ਉਸ ਤੋਂ ਬਾਅਦ ਬਾਬਾ ਜੀ ਕਵੀਆਂ ਲੋਕਾਂ ਵਾਸਤੇ ਮਿਸਾਲ ਨੇ ਜਿਹੜੇ ਇਸ ਵੱਧਦੀ ਉਮਰ ਦੇ ਨਾਲ ਵੀ ਜਿਹੜੀ ਕਿ ਉਨੀ ਚੁਸਤੀ ਫੁਰਤੀ ਨਾਲ ਕੰਮ ਕਰਦੇ ਦਿਖਾਈ ਦੇ। ਕੁਝ ਲੋਕ ਇਹਨਾਂ ਕੋਲ ਚਾਹ ਪੀਣ ਵਾਸਤੇ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੈਨੂੰ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ ਜੀ, ਕਿੰਨੇ ਸਮੇਂ ਤੋਂ ਇਹਨਾਂ ਦੇ ਕੋਲ ਆ ਰਹੇ ਹੋ ਚਾਹ ਪੀਣ?
ਮੈਂ 5-6 ਸਾਲਾਂ ਤੋਂ ਪੁਰਾਣਾ, ਮੈਂ ਇੱਥੇ ਪੋਸਟਿੰਗ ਸੀ ਮੇਰੀ ਬਿਜਲੀ ਬੋਰਡ ਦੇ ਵਿੱਚ।
ਹੂੰ ਹੂੰ ਹੂੰ
ਜਦੋਂ ਵਿਹਲਾ ਟਾਈਮ ਹੁੰਦਾ ਸੀ ਇਹਨਾਂ ਕੋਲ ਚਾਹ ਪਾਣੀ ਪੀ ਲੈਂਦੇ ਸੀ, ਤੇ ਹੁਣ ਰਿਟਾਇਰ ਹੋ ਚੁੱਕੇ, ਸਾਲ ਕੁ ਪਹਿਲਾਂ ਹੀ ਮਿਲੇ ਤੇ ਇਹਨਾਂ ਨੇ ਮੈਨੂੰ ਦੱਸਿਆ ਆਪਣਾ ਤਜਰਬਾ ਵੀ ਅਸੀਂ ਮੋਢਾ, ਲੱਤਾਂ ਦਰਦ, ਕੋਈ ਹੋਰ ਗੋਡੇ ਦਾ ਦਰਦ ਅਸੀਂ ਠੀਕ ਕਰ ਦਿੰਦੇ ਹਾਂ।
ਹੂੰ ਹੂੰ ਹੂੰ
6 ਕੁ ਮਹੀਨੇ ਪਹਿਲਾਂ ਮੈਨੂੰ ਪ੍ਰੋਬਲਮ ਆ ਗਈ ਸੀ, ਗੋਡੇ ਦੀ ਪ੍ਰੋਬਲਮ। ਮੈਂ 5-7 ਦਿਨ ਕੋਈ ਮੈਡੀਸਨ ਲਈ, ਜਿਹੜੀ ਆਪਾਂ ਕਹਿ ਦਿੰਦੇ ਹਾਂ ਪੇਨ ਕਿਲਰ ਲੈਣ ਗਿਆ ਮੈਂ। ਫਿਰ ਮੇਰੇ ਧਿਆਨ 'ਚ ਆਇਆ, ਬਾਬਾ ਜੀ ਨੇ ਦੱਸਿਆ ਸੀ ਸਾਹਨੀ ਸਾਹਿਬ ਨੇ ਵੀ ਮੈਂ ਵੀ ਕਰ ਦੇਣਾ। ਮੈਂ ਇਹਨਾਂ ਕੋਲੇ ਆਇਆ ਇੱਕ ਦਿਨ ਤੇ ਇਹਨਾਂ ਨੇ ਮੈਨੂੰ 5-4 ਦਿਨ ਬੁਲਾਇਆ, ਮਾਲਿਸ਼ ਜਿਹੀ ਕਰੀ, ਮੈਂ ਬਿਲਕੁਲ ਓਕੇ ਹੋ ਗਿਆ ਜੀ। ਮੈਨੂੰ ਕੋਈ ਦਿੱਕਤ ਨਹੀਂ ਉਦੋਂ ਬਾਅਦ ਜਦੋਂ ਇਹਨਾਂ ਨੇ ਕੋਈ ਠੀਕ ਕਰਤਾ ਮੈਨੂੰ। ਹੁਣ ਵੀ ਵੈਸੇ ਮੈਂ ਅੱਜ ਆਇਆ ਸੀ ਵੀ ਕੀ ਹਾਲ ਹੈ, ਕਹਿੰਦੇ ਤੇਰਾ ਮੈਂ ਬਿਲਕੁਲ ਓਕੇ ਹਾਂ ਜੀ। ਇਸ ਕਰਕੇ ਵੀ ਇਹਦੇ ਲਾਈਨ 'ਚ ਵਧੀਆ ਪਏ ਹੋਏ ਨੇ, ਲੋਕਾਂ ਦੀ ਸਮਾਜ ਸੇਵਾ 'ਚ ਵੀ ਜੁਟੇ ਹੋਏ ਨੇ ਇਹ, ਲੋਕਾਂ ਦੀਆਂ ਦੁੱਖ ਤਕਲੀਫਾਂ ਵੀ ਦੂਰ ਕਰਦੇ ਨੇ। ਮੇਰੇ ਹਿਸਾਬ ਤਾਂ ਜਿਹੜੇ ਹਿਸਾਬ 'ਤੇ ਇਹਨਾਂ ਦਾ ਰਹਿਣ ਸਹਿਣ ਹੈ ਜਾਂ ਇਹਨਾਂ ਦੀ ਸੋਚ ਹੈ, ਤੇ ਇਹਨਾਂ ਨੇ ਕਿਹਾ ਸਰਬ ਰੋਗ ਕਾ ਔਖਦ ਨਾਮ, ਇਹਨਾਂ ਦੀ ਸੋਚ ਵੀ ਵਧੀਆ ਹੈ ਤੇ ਵਾਹਿਗੁਰੂ ਇਹਨਾਂ ਨੂੰ ਤਜਰਬਾ ਹੋਰ ਵਧੀਆ ਦੇਵੇ।
ਹੂੰ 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 ਬਿਲਕੁਲ ਜੀ। ਸੋ ਬਿਲਕੁਲ ਜੀ, ਲਗਾਤਾਰ ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦੇਵਾਂ ਕਿ ਇਹ ਉਹੀ ਸਥਾਨ ਹੈ ਜਿੱਥੇ ਕਾਫੀ ਸਾਲ ਪਹਿਲਾਂ ਇਹਨਾਂ ਦੇ ਵੱਲੋਂ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਗਿਆ ਸੀਗਾ।
ਤੇ
ਉਹ ਉਮਰ ਸੀ ਉਦੋਂ ਭਾਜੜ ਹੁੰਦੀ ਸੀ ਤੇ ਕਾਰੋਬਾਰ ਵਧੀਆ ਚੱਲਦੇ ਸਨ, ਪਰ ਹੁਣ ਸਮਾਂ ਜ਼ਰੂਰ ਬਦਲ ਚੁੱਕਿਆ, ਪਰ ਹਿੰਮਤ ਬਾਪੂ ਜੀ ਦੀ ਨਹੀਂ ਬਦਲੀ। 78 ਸਾਲ ਦੀ ਉਮਰ ਦੇ ਵਿੱਚ ਬਿਲਕੁਲ ਤਕੜੇ ਚੜ੍ਹਦੀ ਕਲਾ ਦੇ ਵਿੱਚ ਨੇ ਇਹ ਜਿਹੜੇ ਬਾਪੂ ਨੇ, ਨੌਜਵਾਨਾਂ ਤੋਂ ਵੱਧ ਮਿਹਨਤ ਕਰਦੇ ਦਿਖਾਈ ਦਿੰਦੇ ਨੇ। ਸਵੇਰੇ 7 ਵਜੇ ਕਹਿੰਦੇ ਦੁਕਾਨ ਤੇ ਪਹੁੰਚ ਜਾਂਦੇ ਤੇ ਰਾਤ ਨੂੰ 9 ਵੱਜ ਜਾਂਦੇ ਨੇ। ਸਾਰਾ ਸਮਾਨ ਆਪ ਕੱਢਣਾ, ਆਪ ਅੰਦਰ ਰੱਖਣਾ, ਸਾਰੀ ਸਾਂਭ ਸੰਭਾਲ ਹੈ। ਕੋਈ ਮੁੰਡਾ, ਕੋਈ ਨੌਕਰ ਇਹਨਾਂ ਨੇ ਨਹੀਂ ਰੱਖਿਆ ਹੋਇਆ। ਚਾਹ ਪਿਲਾਉਂਦੇ ਵੀ ਆਪ ਨੇ, ਬਣਾਉਂਦੇ ਵੀ ਆਪ ਨੇ ਤੇ ਭਾਂਡੇ ਵੀ ਆਪ ਧੋ ਕੇ ਨੇ, ਆਪਣਾ ਘਰ ਦਾ ਗੁਜ਼ਾਰਾ ਉਹ ਚਲਾਇਆ ਜਾਂਦਾ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।